ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਜੁਧ ਨਸ਼ਿਆਂ ਵਿਰੁੱਧ ਉਹਦੇ ਤਹਿਤ ਮਾਨਯੋਗ ਸਦਾਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਉਹਨਾਂ ਦੇ ਦੇਸ਼ਾ ਨਿਰਦੇਸ਼ੇ ਸਦਾਹਰਪਾਲ ਸਿੰਘ ਕੇਡੀਐਸਪੀ 2 ਏਸੀਪੀ ਵੈਸਟ ਸ਼ਿਵਦਰਸ਼ਨ ਜੀ ਤੇ ਐਸਐਚਓ ਛਾਟਾ ਮਿਸਟਰ ਵਿਨੋਦ ਕੁਮਾਰ ਇਹਨਾਂ ਨੇ ਆਪਣਾ ਅਸੀਂ ਇੱਕ ਡਰੱਗ ਪੈਟਲਰ ਦੀ ਕੋਠੀ ਢਾਈ ਜਾ ਰਹੀ ਹੈ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਜਿਹਦਾ ਨਾਮ ਹੈ ਸੰਦੀਪ ਸਿੰਘ ਲਾਇਸ ਲਾਢੀ ਤੇ ਤੁਹਾਨੂੰ ਕਮਿਸ਼ਨਰ ਕਾਰਪੋਰੇਸ਼ਨ ਦੇ ਆਫਿਸ ਵੱਲੋਂ ਪਤਾ ਚੱਲਿਆ ਸੀਗਾ ਕਿ ਇੱਕ ਇਲੀਗਲੀ ਕੰਸਟਰਕਟਿਡ ਕੋਠੀ ਢਾਈ ਜਾ ਰਹੀ ਹੈ ਤੇ ਜਦੋਂ ਅਸੀਂ ਸੰਪਰਦ ਲਈ ਡਰੱਗ ਪੈਟਲਰ ਦੀ ਕੋਠੀ ਹੈ ਤੇ ਅਸੀਂ ਆਪਕੋ ਮੌਕੇ ਤੇ ਮੈਂ ਆਏ ਆ ਤੇ ਨਾਲ ਅਫਸਰ ਸੀਨੀਅਰ ਅਫਸਰ ਆਈ ਹੈ ਤੇ ਇਹ ਜਿਹੜਾ ਸੰਦੀਪ ਸਿੰਘ ਲਾਇਸ ਲਾਢੀ ਹੈ ਇਦੇ ਤੇ 9 ਪਰਚੇ ਹੈਗੇ ਆ 3 ਐਨਡੀਪੀਐਸ ਦੇ ਨੇ 3 ਆਬਜੈਕਟ ਦੇ ਪਰਚੇ ਨੇ ਤੇ 3 ਹੈਗੇ ਆ ਲੜਾਈ ਝਗੜੇ ਦੇ ਕੋਈ ਮੈਜੋਰਿਟੀ ਪਰਚੇ ਜਿਹੜੇ ਹੈਗੇ ਉਹ ਸਾਡੇ ਪੁਲਿਸ ਸਟੇਸ਼ਨ ਦੇ ਏਰੀਆ ਦੇ ਹੈਗੇ ਬਾਕੀ ਕੋਈ اسلامਾਬਾਦ ਤੇ 1-2 ਪਰਚੇ ਹੋਰ ਥਾਣੇ ਦੇ ਹੈਗੇ ਆ ਤੇ ਇਹ 2022 ਤੋਂ ਕੰਮ ਕਰ ਰਿਹਾ ਤੇ ਫਿਲਹਾਲ ਹੈ ਅੰਮ੍ਰਿਤਸਰ ਜਿਹੜੀ ਸੈਂਟਰਲ ਜੇਲ ਹੈ ਉੱਥੇ ਬੰਦ ਹੈਗਾ ਤੇ ਆਪਣਾ ਜਿਹੜੇ ਇਹਦੇ ਬਾਰੇ ਸਾਨੂੰ ਜੋ ਪਤਾ ਚੱਲਿਆ ਹੈ ਕਿ ਇਹਦੇ ਨਾਲ ਕਿਵੇਂ ਹੋਰ ਵੀ ਇਹਦੇ ਜਿਹੜੇ ਕੰਪਲੈਕਸ ਹੈਗੇ ਉਹ ਉਹਨਾਂ ਦੇ ਵੀ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਐਕਸਪਲੋਰ ਕਰ ਰਹੇ ਹਾਂ ਤੇ ਜਿਵੇਂ ਪਤਾ ਚੱਲੇਗਾ ਫਿਰ ਸੱਜਤਰ ਪ੍ਰੋਪਰਟੀ ਤੇ ਤੇ ਕਾਰਵਾਈ ਕੀਤੀ ਗਈ ਪਰਿਵਾਰਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਕੋਈ ਨੋਟਿਸ ਨਹੀਂ ਪਹਿਲਾਂ ਕੋਈ ਪ੍ਰਬੰਧ ਕੀਤਾ ਗਿਆ ਪ੍ਰਸ਼ਾਸਨ ਦੇ ਤੇ ਦੇਖੋ ਇਹ ਤਾਂ ਜਿਹੜਾ ਕਾਰਪੋਰੇਸ਼ਨ ਆਫਿਸ ਹੈ ਉਹਨਾਂ ਨੇ ਦੇਣਾ ਸੀ ਸਾਡੇ ਕੋਲ ਤਾਂ ਪੁਲਿਸ ਹੈਲਪ ਮਹੱਈਆ ਹੈ ਰਾਨੂੰ ਉਹਨੇ ਚੈੱਕੀ ਲਿਖੀ ਸੀ ਤੇ ਜਦੋਂ ਮੇਰੇ ਤੇ ਗੱਲ ਪਹੁੰਚੀ ਕਿ ਕੰਟਰੈਕਟਰ ਪੈਲਰ ਵੀ ਤੇ ਮੈਂ ਆਪ ਸੁਪਰਵਾਈਜ਼ ਕਰਨਾ ਹੈ ਸਰ इजी ਪ੍ਰੋਪਰਟੀ ਹੋਰ ਵੀ ਕੋਈ ਹੈ ਜਾਂਚ ਹੋਈ ਹੈ ਕਿ ਇਹੀ ਇਕਲੀ ਨਹੀਂ ਹਾਲੇ ਤਾਂ ਇਕਲੀ ਜੀ ਜੋ ਸਰ ਜੋ ਪਤਾ ਚੱਲਿਆ ਇਹ ਤਾਂ ਕਾਰਪੋਰੇਸ਼ਨ ਆਫਿਸ ਤੋਂ ਕੰਮ ਕਰਦੇ ਸੀ ਠੀਕ ਹੈ ਸਰ